garden ਸਾਡਾ ਹੁਣ ਸਾਰਾ ਸਵਾਰਨ ਵਾਲਾ। ਦੇਖੋ ਜੀ ਸਾਡਾ garden ਕਿੰਨਾ ਸੋਹਣਾ, ਕਿੰਨੇ ਸੋਹਣੇ ਅਸੀਂ ਬੂਟੇ ਲਾਏ ਆ, ਬਹੁਤ ਹੀ ਸੋਹਣੇ ਆ ਸਾਡੇ ਬੂਟੇ। ਅਮਰੂਦ ਦਾ ਬੂਟਾ ਲਾਇਆ ਸੀ, ਕਿੰਨਾ ਵੱਡਾ ਆ। ਦੇਖੋ ਅਮਰੂਦ ਲੱਗਦੇ ਇਹਨੂੰ, ਉਹ ਵੀ ਖਾਈਦੇ ਆ, ਪੱਤੇ ਵੀ ਖਾਈਦੇ ਆ। ਆਹ ਫੁੱਲਾਂ ਦਾ ਬੂਟਾ ਆ, ਇਹਨੂੰ ਫੁੱਲ ਲੱਗਦੇ ਬਹੁਤ ਸੋਹਣੇ ਯੈਲੋ ਕਲਰ ਦੇ। ਹੁਣ ਬਰਸਾਤ ਆ ਨਾ, ਤਾਂ ਕਿੰਨੇ ਸੋਹਣੇ ਹਰੇ ਹਰੇ ਹੋਏ ਬੂਟੇ। ਇੱਧਰ ਅਸੀਂ ਤੁਲਸੀ ਦਾ ਬੂਟਾ ਦੇਖੋ ਕਿੰਨਾ ਵੱਡਾ ਸਾਡਾ, ਬਹੁਤ ਵੱਡਾ। ਆਹ ਦੇਖੋ, ਇਹ ਵਿੱਦਿਆ ਦਾ ਬੂਟਾ ਇਹਨੂੰ ਕਹਿੰਦੇ ਨਾ। ਅੱਗੇ ਅਸੀਂ ਨਾ ਆਹ ਆਹ ਜਿਹੜੇ ਕੱਟ ਕੇ ਨਾ ਇਹਦੇ ਪੱਤੇ ਕਾਪੀਆਂ 'ਚ ਰੱਖ ਲਈਦੇ ਸੀਗੇ, ਕਾਪੀਆਂ 'ਚ ਰੱਖ ਲਈਦੇ ਸੀ, ਵਿੱਦਿਆ ਪੜ੍ਹਨੀ ਆਊਗੀ ਜ਼ਿਆਦਾ। ਆਹ ਸਾਡਾ ਅੰਬ ਦਾ ਬੂਟਾ ਹੈ ਜੀ। ਆਹ ਹੈਗਾ ਲੈਮਨ ਗਰਾਸ, ਆਹ ਦੇਖੋ ਇਹ ਹੈਗਾ ਲੈਮਨ ਗਰਾਸ। ਇਹਦੀ ਚਾਹ ਬਹੁਤ ਸਵਾਦ ਬਣਦੀ ਹੈ। ਆਹਾ ਹਾ, ਇਹਦੀ ਸਮੈਲ ਵੀ ਬਹੁਤ ਸੋਹਣੀ ਆ, ਬਹੁਤ ਸੋਹਣੀ ਆ ਸਮੈਲ, ਬਹੁਤ ਸੋਹਣੀ ਇਹਦੀ। ਸਾਡੇ ਸੰਤਰੇ ਵੀ ਲੱਗੇ ਆ। ਆਹ ਦੇਖੋ ਕਿੰਨੂ ਲੱਗੇ ਸਾਡੇ ਨਿੱਕੇ ਜਿਹੇ ਬੂਟੇ ਨੂੰ। ਆਹ ਦੇਖੋ, ਆਹ ਵੀ ਸਾਡੇ ਫੁੱਲ ਦੇਖੋ ਕਿੰਨੇ ਸੋਹਣੇ। ਇਹ ਜਿਹੜੇ ਸਾਡੇ ਕੋਲ ਪੁਰਾਣੇ ਆ ਮਟਕੇ ਪਏ ਸੀਗੇ ਨਾ ਛੋਟੇ ਛੋਟੇ ਪੁਰਾਣੇ, ਇਹਨੂੰ ਕਹਿੰਦੇ ਹੁੰਦੇ ਮਰਦਮਾਨ ਨਿੱਕੇ, ਉਹਦੇ ਚ ਲਾਏ ਆ।
ਜਿਹੜਾ ਭਾਂਡਾ ਲੱਭਦਾ ਉਹ 'ਚ ਹੀ ਲਾ
ਜਿਹੜਾ ਭਾਂਡਾ ਲੱਭਦਾ ਉਹ ਚ ਲਾ ਦਈਦੇ ਆ। ਆਹ ਵੀ ਤੁਲਸੀ ਦਾ ਬੂਟਾ ਆ। ਆਹ ਵੀ ਸਾਡੇ ਬਹੁਤ ਸੋਹਣੇ ਫੁੱਲ ਆ, ਇਹਦੇ 'ਚ ਲਾਲ ਫੁੱਲ ਲੱਗਦੇ ਆ, ਬਹੁਤ ਸੋਹਣਾ। ਇਹ ਵੀ ਇੱਕ ਦਿਨ ਥੋੜ੍ਹੇ ਦਿਨ ਹੋਏ ਮਾਲੀ ਕੋਲ ਲਿਆ ਸੀ। ਇਹਦੇ ਪੱਤੇ ਬਹੁਤ ਸੋਹਣੇ ਆ। ਆਹ ਸਦਾ ਸੁਹਾਗਣ ਜਿਹਨੂੰ ਕਹਿੰਦੇ ਆ, ਬਹੁਤ ਵਧੀਆ ਫੁੱਲ ਲੱਗਦੇ ਇਹਨੂੰ। ਦੇਖੋ ਇਹ ਕਈ ਰੰਗਾਂ ਵਿੱਚ ਹੀ ਆਉਂਦੇ ਆ ਬੂਟੇ, ਇਹ ਪਿੰਕ ਵੀ ਆਉਂਦੇ ਆ, ਵਾਈਟ ਵੀ ਆਉਂਦੇ ਆ, ਔਰ ਆਹ ਵੀ ਰੰਗ ਆਉਂਦਾ। ਆਹ ਰੰਗ ਬਹੁਤ ਸੋਹਣਾ। ਆਹ ਹੈਗਾ ਜੀ ਸਨੇਕ ਪਲਾਂਟ, ਇਹ ਅਸੀਂ ਅੰਦਰ ਰੱਖਿਆ ਆ, ਇਨਡੋਰ ਆ ਇਹ ਬੂਟਾ, ਇਹਨੂੰ ਅੰਦਰ ਰੱਖ ਸਕਦੇ ਆ। ਸੋਹਣੇ ਮਿੱਟੀ ਦੇ ਗਮਲੇ 'ਚ ਲਾ ਲਓ ਭਾਵੇਂ, ਹੈ ਨਾ, ਚਾਹੇ ਤੁਹਾਡੇ ਕੋਲ ਜਿਹੜਾ ਚੀਨੀ ਦਾ ਗਮਲਾ ਉਹ 'ਚ ਵੀ ਲਾ ਸਕਦੇ। ਇਹਦੇ ਬਹੁਤ ਛੇਤੀ ਹੋ ਜਾਂਦਾ ਆ ਔਰ ਇੱਕੋ ਹੀ ਇਹਦੀ ਆਹ ਟਾਹਣੀ ਵਿੱਚੋਂ ਨਿਕਲਦੀ ਰਹਿੰਦੀ ਆ, ਨਵੀਆਂ ਨਵੀਆਂ ਟਾਹਣੀਆਂ ਨਿਕਲਦੀਆਂ ਰਹਿੰਦੀਆਂ। ਉਹ ਇੱਕ ਕੱਟ ਕੇ ਲਾ ਦਿਓ ਤਾਂ ਗਾਂਹ ਭਰ ਜਾਂਦਾ ਗਮਲਾ। ਹੂੰ ਆਹ ਵੀ ਦੇਖੋ, ਇਹ ਵੀ ਸਨੇਕ ਪਲਾਂਟ ਆ। ਇਹ ਹਵਾ ਨੂੰ ਵੀ ਸਾਫ਼ ਕਰਦਾ ਹੈ ਨਾ, ਬਹੁਤ ਵਧੀਆ ਵਾਤਾਵਰਨ ਰਹਿੰਦਾ ਇਹਦੇ ਨਾਲ। ਤਾਂ ਇਹ ਦੋ ਤਰ੍ਹਾਂ ਦਾ ਆਉਂਦਾ ਬੂਟਾ, ਇੱਕ ਉਹ ਗ੍ਰੀਨ ਸੀਗਾ ਪੂਰਾ, ਔਰ ਇਹਦੇ ਵਿੱਚ ਆ ਦੇਖੋ ਲਾਈਨਾਂ ਆ, ਯੈਲੋ ਲਾਈਨਾਂ ਆ ਦੇਖੋ। ਇਹ ਵੀ ਬੂਟਾ ਬਹੁਤ ਸੋਹਣਾ ਲੱਗਦਾ ਆ। ਇਹ ਕਾਫੀ ਮਹਿੰਗੇ ਬੂਟੇ ਆ ਜਦੋਂ ਆਪਾਂ ਲੈਣ ਜਾਓ, ਤੇ ਇਹ ਘਰੇ ਤੁਸੀਂ ਇਹਨਾਂ ਨੂੰ ਗਾਂਹ ਦੀ ਗਾਂਹ ਬੀਜ ਸਕਦੇ ਆ। ਆਹ ਦੇਖੋ ਨਵਾਂ ਨਿਕਲਿਆ, ਆਹ ਦੇਖੋ ਬੂਟਾ ਇੱਕ ਛੋਟਾ ਜਿਹਾ ਦੇ ਨਵਾਂ ਨਿਕਲਿਆ ਇਹਦੇ ਚੋਂ। ਇਹ ਇੱਦਾਂ ਹੀ ਇੱਕ ਦੂਜੇ ਤੋਂ ਗਾਂਹ ਹੋਈ ਜਾਂਦੇ ਆ, ਤੇ ਕੱਟ ਕੱਟ ਕੇ ਤੁਸੀਂ ਗਾਂਹ ਆਪਣੇ ਗਮਲਿਆਂ 'ਚ ਲਾ ਲਓ। ਇੱਦਾਂ ਦੇ ਬੂਟੇ ਤੁਸੀਂ ਵੀ ਆਪਣੇ ਘਰਾਂ ਵਿੱਚ ਲਾਓ। ਇਹ ਇਨਡੋਰ ਪਲਾਂਟ ਆ, ਹੈ ਨਾ, ਤੇ ਇਹ ਬਹੁਤ ਹਵਾ ਨੂੰ ਸਾਫ਼ ਰੱਖਦੇ ਆ, ਵਾਤਾਵਰਨ ਨੂੰ ਸਾਫ਼ ਰੱਖਦੇ ਆ।